ਇਹਨਾਂ ਦਾ ਪ੍ਰੋਫਾਈਲ ਕੀ ਹੈ ਮੈਮ?
ਸੋ ਲੋਕਲ ਜਿਹੜਾ ਇੱਥੋਂ ਦੀ ਜੋ ਅੱਗੇ ਸਾਹਮਣੇ ਆਏਗੀ ਚੀਜ਼ ਕਿ ਜੋ ਇੱਥੋਂ ਦਾ ਡਾਟਾ ਹੈ, ਉਹ ਇੱਥੇ ਇਹਨਾਂ ਤੋਂ ਉਧਰ ਪ੍ਰੋਵਾਈਡ ਕਰਵਾਇਆ ਜਾਂਦਾ ਹੈ।
ਮੈਮ, ਕਾਲਿੰਗ ਵਾਸਤੇ ਸਿਮ ਕਾਰਡ ਦਾ ਵੀ ਯੂਜ਼ ਹੁੰਦਾ ਹੋਊਗਾ, ਉਹ ਸਿਮ ਕਾਰਡ ਵੀ ਇਹਨਾਂ ਨੂੰ ਦਿਆ ਗਿਆ ਸੀ ਇਸ ਤਰ੍ਹਾਂ, ਉਹਨਾਂ ਦੀ ਵੀ ਜਾਂਚ ਹੋਈ?
ਜੋ ਹੁਣ ਤੱਕ ਦੇ ਮੋਡਿਊਲ ਸਾਹਮਣੇ ਆਏ ਨੇ, ਹਾਲੇ ਤੱਕ ਸਿਮ ਕਾਰਡ ਵਾਲੇ ਤੱਕ ਅਸੀਂ ਹਜੇ ਪਹੁੰਚੇ ਨਹੀਂ, but online international numbers, so ਕਿਸੇ ਨਾ ਕਿਸੇ ਐਪ ਦੇ ਥਰੂ, ਜਿਵੇਂ ਪਹਿਲਾਂ ਉਹ ਚੱਲਦੀ ਸੀ ਸੈਕਿੰਡ ਲਾਈਨ, ਟੈਕਸਟ ਮੀ, ਇਹੋ ਜਿਹੀਆਂ ਐਪਸ ਚੱਲਦੀਆਂ ਸੀ, ਉਹਨਾਂ ਦੇ through online numbers, international numbers use ਹੋ ਰਹੇ ਸੀ।
ਟਾਰਗੇਟ ਇਹ ਫੋਰਨ ਬੇਸਡ ਪੀਪਲ ਨੂੰ ਕਰਦੇ ਜਾਂ ਪੰਜਾਬ ਦੇ ਲੋਕ?
ਦੋਨੋਂ ਚੱਲ ਰਹੇ ਸੀਗੇ। ਸਾਡੀ ਹਜੇ ਇਨਵੈਸਟੀਗੇਸ਼ਨ 'ਚ ਅੱਗੇ ਪਤਾ ਲੱਗੇਗਾ ਕਿ
ਪ੍ਰੋਫਾਈਲ ਕੀ ਹੈ ਮੈਮ? ਕਿੰਨੇ ਪੜ੍ਹੇ ਲਿਖੇ ਹੈਗੇ ਜਿੰਨੇ ਵੀ ਜਿਹੜੇ ਫੜੇ ਗਏ?
ਮੋਸਟਲੀ ਗ੍ਰੈਜੂਏਟਸ ਨੇ।
ਮੁਸ਼ਕਿਲ ਹੈ।
ਹਾਂਜੀ।
ਪੁਰਾਣਾ ਵੀ ਕੋਈ ਪਰਚੇ ਇਹਨਾਂ ਦੇ ਦਰਜ ਨੇ ਕਿਸੇ ਪਹਿਲਾਂ ਵੀ ਇਹਨਾਂ ਦੇ?
ਉਹ ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ ਕਿ ਉਹਨਾਂ ਦੀ ਸਟੇਟਸ ਦੇ ਵਿੱਚ ਅਗਰ ਸਾਨੂੰ ਕੁਝ ਇਨਫੋਰਮੇਸ਼ਨ ਮਿਲੀ ਹੈ।
ਜ਼ਿਆਦਾਤਰ ਜਿਹੜੀ ਕਿਸ ਭਾਸ਼ਾ ਦੇ ਵਿੱਚ ਗੱਲ ਕਰਦੇ, ਪੰਜਾਬ ਦੀ ਪੰਜਾਬੀ ਚੱਲਦੀ ਹੈ ਨਾ ਭਾਸ਼ਾ 'ਚ ਜਾਂ ਹੋਰ ਲੈਂਗੁਏਜ?
ਪੰਜਾਬੀ, ਹਿੰਦੀ ਨਾਰਮਲੀ ਉਹ ਕਾਫੀ ਸਿਮਿਲਰ ਹੈ। ਪੰਜਾਬੀ ਹਿੰਦੀ ਤਾਂ ਉਹ ਤਾਂ ਹਰ ਕੋਈ ਬੋਲ ਹੀ ਲੈਂਦਾ ਜਾਂ ਸਮਝ ਤਾਂ ਲੈਂਦਾ, ਬਾਕੀ ਇੰਗਲਿਸ਼ 'ਚ ਗੱਲ ਹੋਈ ਜਾਂਦੀ ਹੈ।
ਫੋਰਨ ਤਾਂ ਇੰਗਲਿਸ਼ ਹੀ ਗੱਲ।
ਹਾਂਜੀ।
ਮੈਮ, ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਹੈ ਤੁਹਾਡੇ ਕੋਲ ਆਈ ਜਾਂ ਜੋ ਵਿਕਟਿਮ ਹੋਏ ਇਹਨਾਂ ਦੇ ਨਾਲ, ਜਿਨ੍ਹਾਂ ਨਾਲ ਫਰਾਡ ਹੋਇਆ? ਜਿੱਦਾਂ ਤੁਸੀਂ ਕਿਹਾ ਕਿ 50 ਕਰੋੜ ਦਾ ਅਭੀ ਤੱਕ ਹੋ ਸਕਦਾ, ਤਾਂ ਪੰਜਾਬ ਤੋਂ ਕੋਈ ਸ਼ਿਕਾਇਤ ਹੈ ਤੁਹਾਡੇ ਕੋਲ ਪਹੁੰਚੀ ਇਸ ਤਰ੍ਹਾਂ ਦੀ?
ਸਾਡੇ ਕੋਲ ਕੁਝ ਲਿਸਟ ਤਾਂ ਮਿਲੀ ਹੈ, ਇਹਨਾਂ ਦੇ ਕੰਪਿਊਟਰਸ 'ਚੋਂ ਹੀ ਕੁਝ ਲਿਸਟਾਂ ਨਿਕਲੀਆਂ ਨੇ, which we are still verifying.
ਠੀਕ ਹੈ।
ਤੇ
ਬਿਟਕੋਇਨ ਕਹਿ ਕੇ ਕਰਦੇ ਸੀ?
ਬਿਟਕੋਇਨ ਕਹਿ ਕੇ ਕਹਿੰਦੇ, ਬਿਟਕੋਇਨ ਬੇਸਿਕਲੀ ਇਹ ਕਹਿੰਦੇ ਸੀ ਕਿ ਇਹ ਇਲੀਗਲ ਹੈ, ਸੋ ਇਹ ਕਿਸੇ ਇਲੀਗਲ ਐਕਟੀਵਿਟੀ 'ਚ ਯੂਜ਼ ਹੋ ਚੁੱਕਿਆ। ਜਿਵੇਂ ਪੁਰਾਣਾ ਇੱਕ ਉਹ ਭੇਜਦੇ ਸੀਗੇ ਕਿ ਕਸਟਮ ਵਾਲਿਆਂ ਨੇ ਫੜ ਲਿਆ ਕਿ ਤੁਹਾਡਾ ਆਧਾਰ ਕਾਰਡ ਯੂਜ਼ ਹੋ ਰਿਹਾ, ਕਿਸੇ ਡਰੱਗ ਕਾਰਟਲ ਨੇ ਯੂਜ਼ ਕਰ ਲਿਆ। ਸੇਮ ਵੇ ਕਿ ਇਹ ਜਿਹੜਾ ਬਿਟਕੋਇਨ ਹੈ, ਕਿਸੇ ਇਲੀਗਲ ਐਕਟੀਵਿਟੀ 'ਚ ਯੂਜ਼ ਹੋਇਆ, ਸੋ ਉਸ ਹਿਸਾਬ ਨਾਲ ਉਹ ਬੰਦੇ ਨੂੰ ਜਿਵੇਂ ਆਪਣੇ ਡਿਜੀਟਲ ਅਰੈਸਟ ਵਾਲੇ ਟਰੈਪ ਕਰ ਲੈਂਦੇ ਆ ਸੋਸ਼ਲੀ, ਮੈਂਟਲੀ ਉਹਨਾਂ ਨੂੰ, ਉਸ ਤਰ੍ਹਾਂ ਇਹ ਉੱਧਰ ਕਰ ਲੈਂਦੇ।
ਮੈਮ, ਜਿਵੇਂ ਤੁਸੀਂ ਦੱਸਿਆ ਕਿ ਮੋਸਟਲੀ ਗ੍ਰੈਜੂਏਟ ਨੇ, ਤੇ ਇਹਨਾਂ ਨੂੰ ਸਾਰਿਆਂ ਨੂੰ ਰਿਕਰੂਟ ਜਿਹੜੇ ਕਿੰਗਪਿਨ ਨੇ ਕੀਤਾ, ਉਹ ਕਿਸ ਤਰੀਕੇ ਨਾਲ ਕੀਤਾ, ਕੁਛ ਆਈਡੀਆ ਸਾਹਮਣੇ ਆਇਆ?
ਉਹ ਸਰ ਅਸੀਂ ਹਜੇ ਇਨਵੈਸਟੀਗੇਟ ਕਰਨਾ ਕਿ ਇਹ ਕਿਵੇਂ ਇੱਕ ਦੂਜੇ ਦੇ ਟੱਚ 'ਚ ਆਉਂਦੇ ਨੇ, ਸੋ।
ਹੋਰ ਵੀ ਇਹਦੇ 'ਚ ਸ਼ਾਮਿਲ ਹੈਗੇ ਮੈਮ, ਇਹ ਜਿਹੜੇ ਅੱਠ ਫੜੇ ਨੇ, ਇਹਨਾਂ ਦੇ ਇਲਾਵਾ ਵੀ ਹੋਰ ਲੋਕ ਨੇ?
ਪੋਸੀਬਿਲਿਟੀ ਹੈ। ਇਹ ਨਹੀਂ, ਐਟਲੀਸਟ ਉਸ ਦਾ ਕਿੰਗ ਪਿਨ ਦਾ ਦੂਸਰਾ ਗੈਂਗ ਕਿਹੜਾ ਹੈ ਜਿਹੜਾ ਆਪਰੇਟ ਕਰ ਰਿਹਾ, ਕਿਹੜੀ ਸਟੇਟ 'ਚ ਆਪਰੇਟ
ਜਿਹੜੇ ਦੂਸਰੀ ਸ਼ਿਫਟ 'ਤੇ ਕੰਮ ਕਰਦੇ?
ਜੋ ਤੁਸੀਂ ਦੱਸਿਆ ਨਾ ਕਿ ਰਾਤ ਦੀ ਸ਼ਿਫਟ ਸੀ, ਆਇਡੈਂਟੀ ਵੀ ਸੀ ਸ਼ਿਫਟਾਂ ਦੇ ਵਿੱਚ ਹੋਰ?
ਕਰ ਰਿਹਾ। ਸੋ ਉਹ ਚੱਲ ਰਹੇ ਹੈ, ਸ਼ਿਫਟਾਂ ਦਾ ਵੀ ਪਤਾ ਕਰ ਰਹੇ ਹਾਂ।
ਨਹੀਂ, ਹੋਰ ਹੋ ਸਕਦਾ ਹੈ।
ਹਾਂਜੀ।
ਸੈਲਰੀ ਕੀ ਮਿਲਦੀ ਸੀ ਮੈਡਮ ਉਹਨਾਂ ਨੂੰ ਉਸ ਕੰਮ ਦੀ?
ਸੈਲਰੀ ਹਜੇ ਚੈੱਕ ਕਰ ਰਹੇ ਹਾਂ ਕਿੰਨੀ ਹੋਏਗੀ, ਬਸ ਇੰਨਾ ਪਤਾ ਲੱਗਿਆ ਸੀ ਕੈਸ਼ 'ਚ ਆ ਰਹੇ, ਸੋ।
ਆਓ ਜੀ।